ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਚਲਾਈਆਂ ਜਿਹੜੀਆਂ ਹਦਾਇਤਾਂ ਨੇ ਉਸ ਦੇ ਵਿੱਚ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਸ ਰਹੀ ਜਦੋਂ ਸ਼੍ਰੀ ਅਸ਼wini ਕਪੂਰ ਤੇ ਮਾਨਯੋਗ ਐਸਪੀ ਡੀ ਅਜੇ ਰਾਜ ਸਿੰਘ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਖਜਾਨ ਸਿੰਘ ਵੱਲੋਂ ਖਜਾਨ ਸਿੰਘ ਜਿਹੜਾ ਮਾਨਕਪੁਰੇ ਦਾ ਰਹਿਣ ਵਾਲਾ ਹੈ ਇਹਦੇ ਵੱਲੋਂ ਇੱਕ ਇਨਫੋਰਮੇਸ਼ਨ ਥਾਣਾ ਕੱਚਾ ਪੱਕਾ ਜੀ ਦਿੱਤੀ ਗਈ ਕਿ ਉਹ ਮਿਤੀ 17/4/24 ਨੂੰ ਘਰ ਦੇ ਵਿੱਚ ਹਾਜ਼ਰ ਸੀਗਾ ਤੇ ਰਾਤ ਨੂੰ 11 ਵਜੇ ਫਾਇਰ ਹੋਣ ਦੀ ਆਵਾਜ਼ ਆ ਸੁਣੀਆ ਜਦੋਂ ਉਹਨੇ ਉੱਠ ਕੇ ਇਸ ਮੇਰੇ ਵੇਖਿਆ ਤੇ ਉਹਦੇ ਗੇਟ ਦੇ ਉੱਤੇ ਜਿਹੜੇ ਆ ਉਹ ਰੌਂਦ ਵੱਜੇ ਸੀਗੀ ਫਾਇਰ ਵੱਜੀ ਹੋਈ ਸੀ ਤੇ ਜਿਸ ਸੰਬੰਧੀ ਉਹ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਜਿਹੜੀ ਆ ਥਾਣਾ ਕੱਚਾ ਪੱਕਾ ਮਖੇ ਐਫ ਆਈ ਆਰ ਨੰਬਰ 12 ਡੇਟਡ 18 4 2024 336 506 25 27 ਚਰੰਦਾ ਨਾਟਾ ਹਮਜਤ ਜਿਹਦੇ ਚ ਬਾਅਦ ਦੇ ਵਿੱਚ ਵਾਧਾ ਜੁਰਮ 386 ਤੇ 25 ਆਰਮਜੈਕਟ 25 ਦੀ ਸੈਕਸ਼ਨ 6 7 ਤੇ 8 ਦਾ ਵਾਅਦਾ ਕੀਤਾ ਗਿਆ ਇਹ ਦਰਜ ਰਜਿਸਟਰ ਹੋਇਆ ਇਹਦੀ ਤਫ਼ਤੀਸ਼ ਜਿਹੜੀ ਆ ਬੜੇ ਟੈਕਨੀਕਲ ਤਰੀਕਿਆਂ ਦੇ ਨਾਲ ਕੀਤੀ ਗਈ ਕਿਉਂਕਿ ਇਹਦੇ ਵਿੱਚ ਸਾਨੂੰ ਉਹਨੇ ਬਾਅਦ ਵਿੱਚ ਇਨਫੋਰਮੇਸ਼ਨ ਦਿੱਤੀ ਕਿ ਉਹਨੂੰ ਬਜਰੀਆ ਫੋਨ ਜਿਹੜੀ 30 ਲੱਖ ਰੁਪਏ ਦੀ ਫਰੋਤੀ ਦੀ ਮੰਗ ਜਿਹੜੀ ਆ ਉਹ ਦੋਸ਼ੀਆਂ ਵੱਲੋਂ ਕੀਤੀ ਜਾ ਰਹੀ ਸੀ ਮਾਨਯੋਗ ਐਸਪੀ ਡੀ ਸਾਹਿਬ ਵੱਲੋਂ ਇੱਕ ਜਿਹੜੀ ਵਿਸ਼ੇਸ਼ ਟੀਮ ਬਣਾਈ ਗਈ ਜਿਹਦੇ ਵਿੱਚ ਸੀਆਈਏ ਸਟਾਫ ਤਰਨ ਤਰਨ ਤੇ ਜਿਹੜਾ ਥਾਣਾ ਕੱਚਾ ਪੱਕਾ ਦੀ ਫੋਰਸ ਨੇ ਬੜੀ ਜਿਹੜੀ ਆ ਬੜੇ ਕੋਸ਼ਿਸ਼ਾਂ ਦੇ ਤਹਿਤ ਜਿਹੜੀ ਆ ਇਸ ਮੁਕਦਮੇ ਨੂੰ ਜਿਹੜੇ ਸਫਲ ਬਣਾਉਣ ਦੇ ਵਿੱਚ ਜਿਹੜੀ ਬੜੀ ਕਾਮਯਾਬੀ ਹਾਸਲ ਕੀਤੀ ਮੈਂ ਇੱਥੇ ਦੱਸਣਾ ਚਾਹੁੰਦਾ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਰਸ਼ਪਾਲ ਸਿੰਘ ਤੇ ਇੰਦਰਜੀਤ ਸਿੰਘ ਦੋਨੋਂ ਜਿਹੜੇ ਆ ਉਹ ਪੰਘਾਰੇ ਪਿੰਡ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਸ਼ਪਾਲ ਸਿੰਘ ਦੇ ਪਾਸੋਂ ਜਿਹੜਾ 32 ਬੋਰ ਦਾ ਪਿਸਟਲ ਤੇ ਇੱਕ ਲੋਨ ਤੇ ਨਾਲ ਇਹਨਾਂ ਲੋਗ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਰਿਕਵਰ ਕਰ ਲਿਆ ਤੇ ਜਿਹੜਾ ਇਹ ਫੋਨ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਾਂ ਧਮਕੀਆਂ ਦੇਣ ਵਾਸਤੇ ਵਰਤਦੇ ਸੀ ਉਹ ਵੀ ਰਿਕਵਰ ਕਰ ਲਿਆ ਇਹਨਾਂ ਦੀ ਮੋੜਲੀ ਪੁੱਛੀ ਜਿਸ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ ਧਾਰ ਨੇ ਉਹ ਕਮਲਵੀਰ ਸਿੰਘ ਆ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਹੁਣ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਇਹ ਉਹਦੀ ਡਾਇਰੈਕਸ਼ਨ ਤੇ ਕੰਮ ਕਰਦੇ ਸੀ ਜਿਹੜਾ ਪਿਸਟਲ ਵੀ ਆ ਉਹ ਉਸਨੇ ਦਿੱਤਾ ਸੀ ਤੇ ਜਿਹੜਾ ਟਾਰਗੇਟ ਵੀ ਆ ਉਹ ਕਮਲਵੀਰ ਨੇ ਦਿੱਤਾ ਸੀ ਜਿਹਨੂੰ ਵੀ ਅਸੀਂ ਜਿਹੜੀਆ ਕਾਨੂੰਨੀ ਪ੍ਰਕਿਰਿਆ ਕਰਦੇ ਜਲਦ ਤੋਂ ਜਲਦ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਉਹਦੀ ਜਿਹੜੀ ਵਿਦੇਸ਼ ਤੋਂ ਮਗਾਉਣ ਦੀ ਪ੍ਰਕਿਰਿਆ ਉਹ ਵੀ ਅਸੀਂ ਆਰੰਭ ਕਰ ਦਾਂਗੇ ਸੋ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਕੁਝ ਨੌਜਵਾਨ ਗਲਤ ਪ੍ਰਕਾਰ ਦੇ ਵਿੱਚ ਆ ਕੇ ਤੇ ਲੋਕਾਂ ਕੋਲੋਂ ਫਰੋਤੀਆਂ ਮੰਗ ਰਹੇ ਆ ਪਰੰਤੂ ਜਿਹੜੀ ਤਰਨਤਨ ਪੁਲਿਸ ਪੂਰੀ ਤਰ੍ਹਾਂ ਚਕਾਨੀ ਤੇ ਆਪਣੀ ਅਲਰਟ ਆ ਤੇ ਇਦਾਂ ਦੀਆਂ ਵਾਰਦਾਤਾਂ ਕਰਨ ਵਾਲਿਆਂ ਨੂੰ ਅਸੀਂ ਫੜ ਕੇ ਜ਼ਿਲ੍ਹਾ ਦੇ ਵਿੱਚ ਭੇਜਦੇ ਆ ਤਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਵੀ ਕ੍ਰੀਮ ਕਰਨ ਇਲਾਕੇ ਦੇ ਵਿੱਚ ਵੀ ਕੁਝ ਵਿਅਕਤੀਆਂ ਨੇ ਜਿਹੜੀ ਐ ਇਦਾਂ ਹੀ ਸੌਤੀ ਦੀ ਮੰਗ ਕੀਤੀ ਸੀ ਜਿਨ੍ਹਾਂ ਨੂੰ ਵੜ ਕੇ ਵੀ ਅਸੀਂ ਜਿਹੜਾ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ ਸੋ ਇਹ ਜਿਹੜੀ ਬੜੀ ਵੱਡੀ ਸਫਲਤਾ ਅਸਰੋਈ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਵਰਤਿਆ ਗਿਆ ਪਿਸਤਲ, ਰਾਉਂਡ, ਮੋਟਰਸਾਈਕਲ ਤੇ ਮੋਬਾਈਲ ਜਿਹੜਾ ਉਹ ਬਰਾਮਦ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ और शामिल वारदातों दे। देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप